ਸੋ ਦੇ ਸੱਤ ਵਜੇ ਮਰੀਜ਼ ਨੂੰ ਪੀਜੀਆ ਚੰਡੀਗੜ੍ਹ ਤੋਂ ਲੁਧਿਆਣਾ ਵਾਪਸ ਲਿਜਾਂਦੀ ਹੋਈ ਪ੍ਰਾਈਵੇਟ ਐਂਬੂਲੈਂਸ ਪਿੰਡ ਹੀਰਾ ਨਜ਼ਦੀਕ ਮਸਜਿਦ ਦੀ ਦੀਵਾਰ ਨਾਲ ਟਕਰਾਈ ਐਂਬੂਲੈਂਸ ਵਿੱਚ ਸਵਾਰ ਇੱਕੋ ਪਰਿਵਾਰ ਦੇ ਚਾਰ ਮੈਂਬਰ ਜ਼ਖਮੀ ਹੋ ਗਏ ਜਿਨ੍ਹਾਂ ਨੂੰ ਸਮਰਾਲਾ ਦੇ ਸਿਵਲ ਹਸਪਤਾਲ ਵਿੱਚ ਲਿਆਂਦਾ ਗਿਆ ਐਂਬੂਲੈਂਸ ਚਾਲਕ ਨੂੰ ਐਂਬੂਲੈਂਸ ਵਿੱਚੋਂ ਬੜੀ ਮੁਸ਼ਕਲ ਤੋਂ ਬਾਅਦ ਬਾਹਰ ਕੱਢਿਆ ਗਿਆ ਜਿਸ ਨੂੰ ਤੁਰੰਤ ਲੁਧਿਆਣਾ ਦੇ ਹਸਪਤਾਲ ਵਿੱਚ ਲਿਆਂਦਾ ਗਿਆ ਜਿੱਥੇ ਡਾਕਟਰਾਂ ਦੁਆਰਾ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ ਸਿਵਲ ਹਸਪਤਾਲ ਦੇ ਡਾਕਟਰ ਮਨਦੀਪ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਕੀ ਦੱਸਿਆ ਆਓ ਸੁਣੋ ਮੇਰਾ ਨਾਮ ਹੈ ਬਲਵਿੰਦਰ ਸਿੰਘ ਆ ਜੀ ਮੈਂ ਬਤਾਉ ਰਹੀ ਐ ਐਮਟੀ 108 ਤੇ ਜੋ ਕੀ ਕਰਦਾ ਹਾਂ ਕੀ ਮਾਮਲਾ ਹੋਇਆ ਮਾਮਲਾ ਇਤਰਾ ਇਹ ਗੱਡੀ ਜਿਹੜੀ ਪੀਜੀਆ ਤੋਂ ਵਾਪਸ ਆ ਰਹੀ ਤੇ ਇਹ ਵਾਪਸ ਆਉਂਦੀ ਕਿੱਟੀ ਬਾਣ ਬ੍ਰੈਡ ਚੰਡੀਗੜ੍ਹ ਰੋਡ ਦੇ ਉੱਤੇ ਜਿਹੜੀ ਕੰਧ ਦੇ ਵਿੱਚ ਵੱਜੀ ਆ ਤੇ ਉਸ ਤੋਂ ਬਾਅਦ ਆਪਾਂ ਨੂੰ ਕਾਲ ਆਉਂਦੀ ਆ ਤੇ ਆਪਾਂ ਤੁਰੰਤ ਗੱਡੀ ਮੂਵ ਕਰਕੇ ਇੱਥੇ ਕੁੰਤਿਆਂ ਸੀਨ ਦੇ ਉੱਤੇ ਸੀਂਤੇ ਪਹੁੰਚ ਕੇ ਦੇਖਦੇ ਆ ਪੇਸ਼ੈਂਟ ਪੰਜ ਆ ਤੇ ਬਾਅਦ ਦੋ ਗੱਡੀਆਂ ਆਉਂਦੀਆਂ ਇੱਕ ਕਵਾੜਾ ਚੌਂਕ ਵਾਲੀ ਗੱਡੀ ਆਉਂਦੀ ਏ ਇੱਕ ਕੁੰਕੜਾਂ ਵਾਲੀ ਗੱਡੀ ਆਉਂਦੀ ਏ ਫਿਰ ਆਪਾਂ ਇਹਨਾਂ ਨੂੰ ਚਾੱਕ ਕੇ ਪੇਸ਼ੈਂਟ ਨੂੰ ਐਸਡੀਐਸ ਅੰਮ੍ਰਾਲਾ ਲੈ ਕੇ ਆਏ ਆ ਤੇ ਇੱਕ ਗੱਡੀ ਆ ਆਪਣੀ ਜਿਹੜੀ ਉਹ ਸਿਵਲ ਲੁਧਿਆਣੇ ਲੈ ਗਈ ਪੇਸ਼ੈਂਟ ਨੂੰ ਪੇਸ਼ੈਂਟ ਦੀ ਹਾਲਤ ਕਿੱਦਾਂ ਦੀ ਹਾਂਜੀ ਇਹ ਪੇਸ਼ੈਂਟ ਥੋੜਾ ਜਿਹਾ ਸਟੇਬਲ ਆ ਜਿਹੜਾ ਐਂਬੂਲੈਂਸ ਪ੍ਰਾਈਵੇਟ ਐਂਬੂਲੈਂਸ ਦਾ ਡਰਾਈਵਰ ਆ ਉਹਦੀ ਹਾਲਤ ਗੰਭੀਰ ਆ ਥੋੜੀ ਜਿਹਾ ਉਹਨੂੰ ਸਿਵਲ ਹਸਪੀਟਲ ਧਿਆਣਾ ਪਹੁੰਚਾਤਾ ਈ ਇਹ ਐਂਬੂਲੈਂਸ ਛੋਟੀ ਸੀ ਵੱਡੀ ਸੀ ਇਹ ਛੋਟੀ ਐਂਬੂਲੈਂਸ ਹੀ ਪ੍ਰਾਈਵੇਟ ਐਂਬੂਲੈਂਸ ਹੁੰਦੀ ਜਿਹੜੀ ਸੀ ਐਨਜੀ ਦੇ ਉੱਤੇ ਹੁੰਦੀ ਹੈ ਜੀ ਆ ਤੁਸੀਂ ਕਿਹੜੀ ਐਂਬੂਲੈਂਸ ਚਲਾ ਰਹੇ ਹੋ ਆਪਾਂ ਜੀ 108 168 ਐਂਬੂਲੈਂਸ ਚਲਾਉਂਦੇ ਆ ਜੀ ਸਰਕਾਰੀ ਐਂਬੂਲੈਂਸ ਇਹ ਕਿੰਨੇ ਕੇ ਵਜੇ ਦਾ ਟਾਈਮ ਸੀ ਜਦੋਂ ਹਾਦਸਾ ਹੋਇਆ ਪਤਾ ਲੱਗਿਆ ਤੁਹਾਨੂੰ ਇਹ ਮਾਰਨਿੰਗ ਕੋਈ 7:00 ਵਜੇ ਦੇ ਕਰੀਬ ਆਈ ਟਾਈਮ ਆ ਜਗ੍ਹਾ ਕਿਹੜੀ ਹੈ ਇਹ ਜਗ੍ਹਾ ਕਿ ਚੰਡੀਗੜ੍ਹ ਰੋਡ ਕਿੱਤੀ ਪੌਂ ਬਰੈਡ ਦੇ ਕੋਲੇ ਜੀ ਹਾਂ ਜੀ ਨਿਹੀਰਾਂ ਦੇ ਪਿੰਡ ਲੱਗੇ ਮੇਰਾ ਨਾਮ ਡਾਕਟਰ ਮਨਦੀਪ ਸਿੰਘ ਜੀ ਡਾਕਟਰ ਸਾਹਿਬ ਸਵੇਰੇ ਇਹ ਆਪਣੇ ਐਕਸੀਡੈਂਟ ਦਾ ਕੋਈ ਕੇਸ ਆ ਕੀ ਹੈਗੀ ਇਹ ਡਿਟੇਲ ਜੀ ਸਰ ਪੇਸ਼ੈਂਟ ਨੂੰ ਦੱਸਣ ਦੇ ਮੁਤਾਬਕ ਇਹ ਕਿੱਟੀ ਬ੍ਰੈਡ ਜੋ ਫੈਕਟਰੀ ਆ ਉਹਨਾਂ ਦੇ ਕਟਾਣੇ ਕਲਾ ਉੱਥੇ ਇੱਕ ਐਕਸੀਡੈਂਟ ਹੋਇਆ ਐ ਐਮਬੂਲੈਂਸ ਦਾ ਤੇ ਸਰ ਚਾਰ ਪੇਸ਼ੈਂਟ ਸਾਡੇ ਕੋਲ ਆਏ ਨੇ ਚਾਰੋ ਸਟੇਬਲ ਆ ਉਹਦੇ ਵਿੱਚ ਦੋ ਬੱਚੇ ਨੇ ਇੱਕ ਬੱਚਾ 6 ਸਾਲ ਦਾ ਇੱਕ ਬੱਚਾ ਹੈਗਾ 18 ਸਾਲ ਦਾ ਤੇ ਦੋ ਹਸਬੰਡ ਵਾਈਫ ਨੇ ਇੱਕ ਲਲਿਤਾ ਤੇ ਭਗਵਾਨ ਸਾਰੀ ਸਟੇਬਲ ਨੇ ਕਿਸੇ ਨੂੰ ਅਸੀਂ ਰੈਫਰ ਨਹੀਂ ਕਰਾ। ਡਾਕਟਰ ਸਾਹਿਬ ਪਤਾ ਲੱਗਿਆ ਵੀ ਇਹ ਪੇਸ਼ੈਂਟ ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ। ਸਰ ਇੰਨਾ ਇਹ ਇਨਫੋਰਮੇਸ਼ਨ ਨਹੀਂ ਮਿਲੀ, ਬਟ ਉਹ ਕਹਿ ਰਹੇ ਸੀ ਕਿ ਚੰਡੀਗੜ੍ਹ ਰੋਡ ਤੇ ਅਸੀਂ ਅੱਗੇ ਲੁਧਿਆਣਾ ਨੂੰ ਜਾ ਰਹੇ ਸੀਗੇ ਆਪਦੇ ਹੋਮ ਤੇ ਜਾਂਦੇ ਵਕਤ ਉੱਥੇ ਐਕਸੀਡੈਂਟ ਹੋ ਗਿਆ ਇਹਨਾਂ ਦਾ। ਹਾਂ ਡਾਕਟਰ ਸਾਹਿਬ ਜਿਹੜੀਆਂ ਮਤਲਬ ਸੱਟਾਂ ਵਗੈਰਾ ਕਿੱਥੇ ਸੀ ਨੇ ਪਤਾ ਹੀ ਨਹੀਂ। ਸਰ ਜਿਹੜੇ ਲਲਿਤਾ ਵਾ ਉਹਨਾਂ ਦੇ ਦਰਦ ਹੋ ਰਿਹਾ ਨੀ ਤੇ ਪਾ ਗੋਡੇ ਤੇ। ਤੇ ਸਰ ਜਿਹੜਾ ਸ਼ਾਮ ਕੁਮਾਰ ਆ ਉਹਦੇ ਇੱਕ ਕੱਟ ਬੂੰਡ ਆ ਆਪਣੇ ਲੈਫਟ ਹੈਂਡ ਤੇ ਤੇ ਸਰ ਜਿਹੜਾ ਭਗਵਾਨ ਆ ਉਹਦੇ ਇੱਕ ਕੱਟ ਬੂੰਡ ਆ ਬੈਕ ਸਾਈਡ ਤੇ ਸਰ ਰੈਫਰ ਵਗੈਰਾ ਨਹੀਂ ਸਰ ਰੈਫਰ ਨਹੀਂ ਆਏਗਾ ਸਾਰੇ ਸਟੇ ਬਣੇ ਸਰ